ਅੱਜ ਬਹੁਜਨ ਸਮਾਜ ਪਾਰਟੀ ਦਾ ਲੋਕ ਸਭਾ Hoshiarpur ਦੀ ਵਰਕਰ ਸੰਮੇਲਨ ਹੋਇਆ ਔਰ ਖੱਚਾ ਖੱਚ ਭਰਿਆ ਪੈਲਸ, ਵਰਕਰਾਂ ਦਾ ਵਿਸ਼ਾਲ ਇਕੱਠ ਇਸ ਗੱਲ ਦਾ ਪ੍ਰਗਟਾਵਾ ਸੀ ਕਿ ਬਹੁਜਨ ਸਮਾਜ ਪਾਰਟੀ ਬਹੁਤ ਮਜ਼ਬੂਤੀ ਦੇ ਨਾਲ ਇਹ ਚੋਣ ਜਿਹੜੀ ਇਹ ਲੜ ਰਹੀ ਆ। ਔਰ ਹਾਲਾਤ ਇਦਾਂ ਦੇ ਆ ਕਿ ਅੱਜ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੂੰ, ਹਾਥੀ ਨੂੰ ਜਿਤਾਉਣ ਜਾ ਰਹੀ ਹੈ। ਸਾਡੇ ਉਮੀਦਵਾਰ ਰਕੇਸ਼ ਕੁਮਾਰ ਸੁਮਨ ਜੀ, ਜਿਨ੍ਹਾਂ ਨੂੰ ਭੈਣ ਕੁਮਾਰੀ ਮਾਇਆਵਤੀ ਜੀ ਨੇ ਆਸ਼ੀਰਵਾਦ ਦੇ ਕੇ ਇੱਥੋਂ ਉਮੀਦਵਾਰ ਬਣਾਇਆ ਆ, ਸਮੁੱਚਾ ਵਰਕਰ ਇਕਜੁੱਟ ਇੱਕ ਮੁੱਠ ਹੋ ਕੇ ਇਹਨਾਂ ਦੀ ਪਿੱਠ ਦੇ ਉੱਤੇ ਇਹਨਾਂ ਦੀ ਕੰਪੇਨ ਚਲਾਉਣ ਦੇ ਲਈ ਖੜਾ ਹੋ ਚੁੱਕਾ ਆ। ਅੱਜ ਅਸੀਂ ਪਾਰਲੀਮੈਂਟ ਵਾਈਜ਼ ਮੀਟਿੰਗ ਕੀਤੀ ਆ। ਆਉਣੇ ਵਾਲੇ ਦਿਨਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਵਿਧਾਨ ਸਭਾ ਵਾਈਜ਼ ਐਡੇ ਐਡੇ ਵੱਡੇ ਪ੍ਰੋਗਰਾਮ ਜਿਹੜੇ ਅਸੀਂ ਬਕਾਇਦਾ ਮੇਰੀ ਹਾਜ਼ਰੀ 'ਚ ਹੋਣਗੇ ਔਰ ਇਸ ਕੰਪੇਨ ਨੂੰ ਹੋਰ ਤਿੱਖਾ ਕੀਤਾ ਜਾਏਗਾ।
ਸਰ, ਅਕਾਲੀ ਦਲ ਦੇ ਨਾਲ ਗੱਠਜੋੜ ਹੋ ਰਿਹਾ ਕਿ ਨਹੀਂ ਹੋ ਰਿਹਾ?
ਬਹੁਜਨ ਸਮਾਜ ਪਾਰਟੀ ਦਾ 13 ਫਰਵਰੀ ਨੂੰ ਇਹ ਸਪਸ਼ਟ ਐਲਾਨਨਾਮਾ ਸੀ ਕਿ 13 ਦੀਆਂ 13 ਸੀਟਾਂ ਬਹੁਜਨ ਸਮਾਜ ਪਾਰਟੀ ਇਕੱਲੇ ਲੜ ਰਹੀ ਹੈ।
ਸਰ, ਛੇ ਕੋਣਾ ਮੁਕਾਬਲਾ ਹੋ ਰਿਹਾ, ਕੀ ਬਸਪਾ ਦਾ ਹਾਥੀ ਜਿਹੜਾ ਦਹਾੜੇਗਾ ਜੀ ਇਸ ਵਾਰ?
ਅੱਜ ਦਾ ਲੋਕ ਸਭਾ ਦੀ ਲੀਡਰਸ਼ਿਪ ਦਾ ਜਿਹੜਾ ਵਰਕਰ ਸੰਮੇਲਨ ਹੋਇਆ, ਇਕੱਠ ਦੱਸ ਰਿਹਾ ਕਿ ਐਲਾਨ ਹੋਣਾ ਬਾਕੀ ਹੈ, ਜਿੱਤ ਦਾ ਐਲਾਨ ਹੋਣਾ ਬਾਕੀ ਹੈ।
1996 ਚ bsp ਇੱਥੋਂ ਜਿੱਤੀ ਸੀ, ਉਸ ਤੋਂ ਬਾਅਦ BJP ਜਿੱਤੀ।
BJP ਜਿਹੜੀ 400 ਸੀਟਾਂ ਇਸ ਕਰਕੇ ਮੰਗ ਰਹੀ ਆ ਕਿ ਭਾਰਤ ਦਾ ਸੰਵਿਧਾਨ ਬਦਲਣਾ, ਔਰ ਬਹੁਜਨ ਸਮਾਜ ਪਾਰਟੀ ਇਸ ਕਰਕੇ Hoshiarpur ਦੇ ਲੋਕਾਂ ਤੋਂ ਵੋਟ ਮੰਗੇਗੀ ਕਿ ਭਾਰਤ ਦਾ ਸੰਵਿਧਾਨ ਬਚਾਉਣਾ ਆ। ਬਹੁਜਨ ਸਮਾਜ ਪਾਰਟੀ ਦਾ ਹਾਥੀ ਪੰਜਾਬ ਦੇ ਲੋਕਾਂ ਲਈ ਭਾਰਤ ਦਾ ਸੰਵਿਧਾਨ ਬਚਾਉਣ ਵਾਲਾ ਚੋਣ ਨਿਸ਼ਾਨ ਹੈ। ਅਸੀਂ ਭਾਰਤੀ ਜਨਤਾ ਪਾਰਟੀ ਨੂੰ ਹਰਾਉਣ ਲਈ, ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਹਰਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਾ ਦਿਆਂਗੇ। ਇੱਕ ਵੀ ਸੀਟ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਜਿੱਤਣ ਨਾ ਦੇਵਾਂਗੇ।
ਤੇ ਸਰ, ਭੈਣ ਮਾਇਆਵਤੀ ਜੀ ਇੱਥੇ ਪੰਜਾਬ 'ਚ ਆਉਣਗੇ ਕਿ ਨਹੀਂ?
ਭੈਣ ਕੁਮਾਰੀ ਮਾਇਆਵਤੀ ਜੀ ਜਦੋਂ ਵੀ ਆਉਣਗੇ, ਆਉਣਗੇ ਜ਼ਰੂਰ ਲੋਕ ਸਭਾ ਚੋਣਾਂ ਤੋਂ ਪਹਿਲਾਂ, ਉਹਦੀ ਤਰੀਕ ਤੁਹਾਨੂੰ ਸੂਚਿਤ ਕਰ ਦਿੱਤੀ ਜਾਵੇਗੀ।
ਸਰ, ਜਲੰਧਰ ਲੋਕ ਸਭਾ ਤੋਂ ਹਾਲੇ ਤੱਕ ਉਮੀਦਵਾਰ ਨਹੀਂ ਐਲਾਨਿਆ ਔਰ ਬਾਕੀ ਜਿਹੜੀਆਂ
ਬਹੁਜਨ ਸਮਾਜ ਪਾਰਟੀ ਨੇ ਇੱਕ ਸੀਟ ਤੋਂ ਉਮੀਦਵਾਰ ਐਲਾਨਿਆ, 12 ਸੀਟਾਂ ਬਾਕੀ ਆ, ਬੜੀ ਜਲਦੀ 12 ਤੇ ਐਲਾਨ ਹੋਣਗੇ।
ਕੀ ਬਲਵਿੰਦਰ ਕੁਮਾਰ ਦੁਬਾਰਾ ਆਉਣਗੇ?
ਨਹੀਂ, ਇਹਦਾ ਫੈਸਲਾ ਭੈਣ ਕੁਮਾਰੀ ਮਾਇਆਵਤੀ ਜੀ ਨੇ ਕਰਨਾ।
ਕਦੋਂ ਤੱਕ ਐਲਾਨ ਹੋ ਜਾਊਗਾ?
ਭੈਣ ਜੀ ਨੇ ਦੱਸਣਾ, ਹਾਈ ਕਮਾਂਡ ਨੇ ਦੱਸਣਾ। Thank you.
Jan Punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।